ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ, ਅਧਿਆਪਕ ਸਾਥੀਓ, ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਇਹ ਬੇਸਿਕਲੀ ਵੀਡੀਓ ਜੋ ਹੈ ਮਿਸ਼ਨ ਸਮਰੱਥ ਦੇ ਟਾਈਮ ਟੇਬਲ ਦੇ ਰਿਗਾਰਡਿੰਗ ਹੈ ਤੇ ਐਡਮਿਸ਼ਨ ਦੇ ਬਾਰੇ ਹੈ। ਬੇਸਿਕਲੀ ਇਹਦੇ ਵਿੱਚ ਮੈਂ ਮਿਸ਼ਨ ਸਮਰੱਥ ਦੀ ਗੱਲ ਕਰਾਂਗਾ। ਇਹ ਜੋ ਲੈਟਰ ਐਸ ਸੀ ਆਰ ਟੀ ਤੋਂ ਜਾਰੀ ਹੋਇਆ, ਉਹ ਡਿਸਟ੍ਰਿਕਟ ਗੁਰਦਾਸਪੁਰ ਡੀ ਆਫਿਸ ਤੋਂ ਇੰਡੋਰਸ ਹੋਇਆ ਸਮੂਹ ਸਕੂਲ ਮੁਖੀਆਂ ਨੂੰ, ਮਿਡਲ, ਹਾਈ ਤੇ ਸੀਨੀਅਰ ਸੈਕੰਡਰੀ ਤੇ ਪ੍ਰਾਇਮਰੀ ਨੂੰ ਵੀ ਨਾਲ। ਸੋ ਇਹਦੇ ਵਿੱਚ ਦੱਸਿਆ ਗਿਆ ਹੈ ਕਿ ਕੇਵਲ ਅੱਠਵੀਂ ਤੇ ਦਸਵੀਂ ਜਮਾਤਾਂ ਨੂੰ ਛੱਡ ਕੇ ਉਹ ਬਾਕੀ ਰਿਜ਼ਲਟ ਆ ਚੁੱਕਾ ਹੈ। ਸੋ ਸਕੂਲ ਮੁਖੀਆਂ ਨੂੰ ਨੌਨ ਬੋਰਡ ਜਮਾਤਾਂ ਦਾ ਦੋ ਚਾਰ ਤੱਕ ਅਨੁਸਾਰ ਬੱਚੇ ਫੈਚ ਕਰ ਲਏ ਜਾਣ, ਛੇਵੀਂ ਦੇ ਸੱਤਵੀਂ, ਸੱਤਵੀਂ ਦੇ ਅੱਠਵੀਂ, ਨੌਵੀਂ ਦੇ ਦਸਵੀਂ ਚ, ਗਿਆਰ੍ਹਵੀਂ ਦੇ ਬਾਰ੍ਹਵੀਂ ਚ। ਇਹ ਤੁਹਾਨੂੰ ਦੱਸਿਆ ਗਿਆ। ਦੂਸਰਾ ਹੈ ਕਿ ਇਹਦੇ ਵਿੱਚ ਜੋ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਦਾਖਲ ਹੋਣ ਆਉਂਦੇ ਆ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਜਿਹੜੀ ਜਮਾਤਾਂ 'ਚ, ਈ ਪੰਜਾਬ ਪੋਰਟਲ 'ਤੇ ਅਪਡੇਟ ਕਰ ਦੇਣੇ ਆ, ਕੋਈ ਇਹਦੇ ਵਿੱਚ ਦੇਰੀ ਨਹੀਂ ਹੋਣੀ ਚਾਹੀਦੀ। ਗੂਗਲ ਸ਼ੀਟ ਜੋ ਹੈ ਉਹ ਵੀ ਭਰੀ ਜਾਏ, ਜੋ ਐਨਰੋਲਮੈਂਟ ਦੇ ਰਿਗਾਰਡਿੰਗ ਤੁਹਾਡੇ ਨਾਲ ਸ਼ੇਅਰ ਹੋਈ ਹੈ। ਜ਼ਿਲ੍ਹਾ ਰਿਸੋਰਸ ਕੋਆਰਡੀਨੇਟਰ ਦੇ ਵਿਜ਼ਿਟ ਦੌਰਾਨ ਆਇਆ ਕਿ ਕੁਝ ਸਕੂਲਾਂ ਵਿੱਚ ਅਜੇ ਟਾਈਮ ਟੇਬਲ ਨਹੀਂ ਬਣਿਆ, ਉਹ ਬਣਾ ਲਿਆ ਜਾਏ। ਤੋ ਸਮੂਹ ਮੁਖੀਆਂ ਨੂੰ ਹਦਾਇਤ ਹੈ ਕਿ ਦੋ ਚਾਰ ਪੱਚੀ ਨੂੰ ਮਿਸ਼ਨ ਸਮਰੱਥ ਨਾਲ ਸੰਬੰਧਿਤ ਟਾਈਮ ਟੇਬਲ ਮੁਖੀਆਂ ਦੇ ਟੇਬਲ 'ਤੇ ਹੋਣਾ ਚਾਹੀਦਾ ਹੈ ਅਤੇ ਇਹ ਵੀ ਇਹਦੇ ਵਿੱਚ ਬਣਾ ਲਿਆ ਜਾਏ। ਹੁਣ ਜੋ ਟਾਈਮ ਟੇਬਲ ਬਣਾਇਆ ਜਾਣਾ ਹੈ, ਉਹ ਕਿਸ ਤਰ੍ਹਾਂ ਬਣਾਵਾਂਗੇ? ਇਹ ਜਸਟ ਇੱਕ ਲੈਟਰ ਦੱਸੀ ਹੈ ਕਿ ਟਾਈਮ ਟੇਬਲ ਬਣਾਉਣਾ ਹੈ। ਇਹ ਦੋ ਤਰੀਕ ਤੱਕ ਦਾ ਅਲਟੀਮੇਟਮ ਦਿੱਤਾ ਗਿਆ, ਕਿਉਂਕਿ ਚਾਰ ਤੋਂ ਮਿਸ਼ਨ ਸਮਰੱਥ ਸ਼ੁਰੂ ਹੋ ਰਿਹਾ। ਹੁਣ ਟਾਈਮ ਟੇਬਲ ਦੀ ਗੱਲ ਕਰਾਂਗੇ। ਸੋ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸ਼ੀਟ ਦੇ ਵਿੱਚ ਦੱਸਿਆ ਗਿਆ ਸਮਾਂ ਸਾਰਣੀ ਤੇ ਹਦਾਇਤਾਂ। ਪੰਜਾਬੀ, ਗਣਿਤ, ਅੰਗਰੇਜ਼ੀ ਤਿੰਨ ਵਿਸ਼ੇ ਮਿਸ਼ਨ ਸਮਰੱਥ ਦੇ ਵਿੱਚ ਕਵਰ ਹੋਣਗੇ। ਪੰਜਾਬੀ ਦੇ ਹਫਤੇ ਦੇ ਪਹਿਲੇ ਤਿੰਨ ਦਿਨ ਅੱਸੀ ਮਿੰਟ ਦੇ ਪੀਰੀਅਡ ਅਤੇ ਪਿਛਲੇ ਤਿੰਨ ਦਿਨ ਨੱ ਚਾਲੀ ਮਿੰਟ ਦੇ ਪੀਰੀਅਡ ਹੋਣਗੇ। ਠੀਕ ਹੈ ਜੀ, ਟੋਟਲ ਨੌ ਪੀਰੀਅਡ ਬਣਨਗੇ। ਗਣਿਤ ਦੇ ਪਹਿਲੇ ਹਫਤੇ ਤਿੰਨ ਪੀਰੀਅਡ ਹੋਣਗੇ, ਪਿਛਲੇ ਹਫਤੇ ਵੀ ਤਿੰਨ ਪੀਰੀਅਡ ਹੋਣਗੇ, ਯਾਨੀ ਪਹਿਲੇ ਚਾਲੀ ਮਿੰਟ ਦੇ, ਫਿਰ ਅੱਸੀ ਮਿੰਟ ਦੇ, ਅਤੇ ਅੰਗਰੇਜ਼ੀ ਦੇ ਚਾਲੀ ਮਿੰਟ ਦਾ ਇੱਕ ਇੱਕ ਪੀਰੀਅਡ ਹੋਏਗਾ। ਸੋ ਪੰਜਾਬੀ ਵਿਸ਼ੇ ਦੇ ਜਿਹੜੇ ਪੀਰੀਅਡ ਹੈ, ਹਫ਼ਤਾਵਾਰ ਛੇ ਪੀਰੀਅਡ ਲੱਗਦੇ ਹਨ, ਪਰ ਮਿਸ਼ਨ ਸਮਰੱਥ ਦੇ ਤਹਿਤ ਨੌ ਪੀਰੀਅਡ ਲੱਗਣਗੇ। ਇਸ ਲਈ ਜੋ ਥ੍ਰੀ ਹੈ, ਇਹ ਮਿਸ਼ਨ ਸਮਰੱਥ ਵਿੱਚ ਛੇਵੀਂ ਤੋਂ ਅੱਠਵੀਂ ਦੀਆਂ ਜਿਹੜੀਆਂ ਜਮਾਤਾਂ ਹੈ, ਉਹਦੇ ਵਿੱਚ ਜਿਹੜਾ ਚੋਣਵਾਂ ਵਿਸ਼ਾ ਹੈ, ਕੰਪਿਊਟਰ, ਸਿੱਖਿਆ, ਹਿੰਦੀ, ਇਹਨਾਂ ਦਾ ਇੱਕ ਇੱਕ ਪੀਰੀਅਡ ਘਟਾ ਦਿੱਤਾ ਜਾਵੇ। ਅੱਠਵੀਂ ਦੇ ਜੋ ਇੱਥੇ ਪੀਰੀਅਡ ਗਣਿਤ ਦੇ ਸੋਰੀ ਦੱਸੇ ਸੀ, ਅੱਠ ਪੀਰੀਅਡ ਲੱਗਦੇ ਆ, ਇਹਦੇ 'ਚ ਨੌ ਲੱਗਣਗੇ ਥ੍ਰੀ ਦੇ ਵਿੱਚ, ਅਤੇ ਇਹਦੇ ਵਿੱਚ ਸਰੀਰਕ ਸਿੱਖਿਆ ਦਾ ਪੀਰੀਅਡ ਘੱਟ ਕੀਤਾ ਜਾ ਸਕਦਾ।
ਛੇਵੀਂ ਤੋਂ ਅੱਠਵੀਂ ਲਈ ਅੰਗਰੇਜ਼ੀ ਵਿਸ਼ੇ ਦੇ ਅੱਠ ਪੀਰੀਅਡ ਲੱਗਦੇ ਹਨ ਅਤੇ ਇਸ ਵਿੱਚੋਂ ਛੇ ਪੀਰੀਅਡ ਪਹਿਲੇ ਚਾਰ ਦਿਨ ਪੀਰੀਅਡਾਂ ਵਿੱਚ ਮਿਸ਼ਨ ਸਮਰੱਥ ਲਈ ਹੋਣਗੇ, ਬਾਕੀ ਦੋ ਪੀਰੀਅਡ ਪਿਛਲੀ ਸਮਾਂ ਸਾਰਣੀ ਦੇ ਵਿੱਚ ਦਿੱਤੇ ਜਾਣਗੇ। ਠੀਕ ਹੈ ਜੀ। ਅਤੇ ਪੰਜਵੀਂ ਤੋਂ ਅੱਠਵੀਂ ਪੰਜਵੇਂ ਤੋਂ ਅੱਠਵੇਂ ਪੀਰੀਅਡ ਦੀ ਸਮਾਂ ਸਾਰਣੀ ਬਾਕੀ ਵਿਸ਼ਿਆਂ ਦੇ ਹਿਸਾਬ ਨਾਲ ਹੋਏਗੀ, ਯਾਨੀ ਪਹਿਲੇ ਚਾਰ ਪੀਰੀਅਡ ਹੈ ਉਹਦੇ ਵਿੱਚ ਅਤੇ ਅੱਠਵਾਂ ਪੀਰੀਅਡ ਛੱਡ ਕੇ ਛੇਵੇਂ ਸੱਤਵੇਂ ਪੀਰੀਅਡ ਵਿੱਚ ਮਿਸ਼ਨ ਸਮਰੱਥ ਐਡਜਸਟ ਹੋਏਗਾ। ਪੰਜਾਬੀ, ਗਣਿਤ, ਅੰਗਰੇਜ਼ੀ ਵਿਸ਼ਿਆਂ ਦਾ ਮਿਸ਼ਨ ਸਮਰੱਥ ਦੌਰਾਨ ਰੈਗੂਲਰ ਸਿਲੇਬਸ ਨਹੀਂ ਕਰਾਇਆ ਜਾਏਗਾ, ਸਿਰਫ ਇਹੀ ਹੋਏਗਾ। ਮਿਸ਼ਨ ਸਮਰੱਥ ਤਿੰਨ ਚ ਅੱਪਰ ਪ੍ਰਾਇਮਰੀ ਸਕੂਲਾਂ ਵਿੱਚ ਅੱਧੀ ਛੁੱਟੀ ਵਾਲੇ ਚਾਰ ਪੀਰੀਅਡਾਂ ਤੋਂ ਤੁਰੰਤ ਬਾਅਦ ਹੋਏਗੀ। ਠੀਕ ਹੈ ਜੀ, ਯਾਨੀ ਜਿਹੜੀ ਚਾਰ ਪੀਰੀਅਡ ਜਦੋਂ ਹੋ ਜਾਣਗੇ, ਫਿਰ ਅੱਧੀ ਛੁੱਟੀ ਹੋ ਜਾਏਗੀ। ਸੋ ਇਹ ਤੁਸੀਂ ਦੇਖ ਸਕਦੇ ਹੋ ਜੀ, ਯਾਨੀ ਪੰਜਾਬੀ ਦੇ ਅੱਸੀ ਅੱਸੀ ਮਿੰਟ ਦੇ ਤਿੰਨ ਪੀਰੀਅਡ ਹੋਣਗੇ ਪਹਿਲੇ ਤਿੰਨ ਦਿਨ, ਯਾਨੀ ਦੋ ਪੀਰੀਅਡ ਹੋ ਗਏ ਪਹਿਲੇ ਹਫਤੇ, ਤੇ ਫਿਰ ਅਗਲੇ ਚਾਲੀ ਮਿੰਟ ਦੇ ਹੋਣਗੇ, ਇੱਕ ਪੀਰੀਅਡ ਹੋਏਗਾ। ਠੀਕ ਹੈ ਜੀ, ਚਾਲੀ ਅੱਠ ਅੱਸੀ ਮਿੰਟ ਦੋ ਪੀਰੀਅਡ ਹੋ ਗਏ, ਯਾਨੀ ਇਹਦੇ ਵਿੱਚ ਚਾਰ ਪੀਰੀਅਡ ਇੱਥੇ ਆ ਗਏ ਅਤੇ ਪਿਛਲੇ ਤਿੰਨ ਦਿਨ ਇਹਦੇ ਵਿੱਚ ਆ ਗਿਆ ਜੀ, ਚਾਲੀ ਮਿੰਟ ਦਾ ਇੱਕ ਪੀਰੀਅਡ ਆ ਗਿਆ। ਠੀਕ ਹੈ, ਇਹਦੇ ਵਿੱਚ ਆ ਗਏ ਅੱਠ ਤੀਹ ਚੌਵੀ, ਛੇ ਤੇ ਨੌ ਪੀਰੀਅਡ ਇਹਦੇ ਹੋਣਗੇ। ਠੀਕ ਹੈ ਜੀ, ਇਸੇ ਤਰ੍ਹਾਂ ਨੌ ਪੀਰੀਅਡ ਗਣਿਤ ਦੇ ਬਣਨਗੇ ਅਤੇ ਅੰਗਰੇਜ਼ੀ ਦੇ ਜੋ ਪੀਰੀਅਡ ਹੈ ਉਹ ਕਿੰਨੇ ਰਹਿਣਗੇ? ਛੇ ਪੀਰੀਅਡ ਹੋਣਗੇ। ਠੀਕ ਹੈ ਜੀ, ਸੋ ਇਸ ਹਿਸਾਬ ਦੇ ਨਾਲ ਤੁਸੀਂ ਕਰ ਲੈਣੀ ਹੈ ਜੀ ਇਹਦੀ ਵਿਆਖਿਆ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦਾ ਵੀਡੀਓ ਹੈਲਪਫੁਲ ਰਿਹਾ ਹੋਵੇਗਾ। ਜੇ ਕੋਈ ਵੀ ਇਹਦੇ ਰਿਗਾਰਡਿੰਗ ਡਾਊਟ ਹੈ, ਤੁਸੀਂ ਪੁੱਛ ਸਕਦੇ ਹੋ। Thank you very much.